ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਅਸੀਂ ਸਿੱਖਿਆ ਕ੍ਰਾਂਤੀ ਪੰਜਾਬ ਤੇ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਅਸੀਂ ਸਵੇਰ ਦੇ ਵੱਖ-ਵੱਖ ਸਕੂਲਾਂ ਦੇ ਵਿੱਚੋਂ ਦੀ ਵਿਚਰ ਰਹੇ ਹਾਂ। ਅਸੀਂ ਸਭ ਤੋਂ ਪਹਿਲਾਂ ਜਿਹੜਾ ਇਤਿਹਾਸਕ ਪਿੰਡ ਜਿਹੜਾ ਰੁੜਕਾ ਆ, ਰੁੜਕਾ ਦੇ ਸਕੂਲਾਂ ਦੇ ਵਿੱਚ ਅਸੀਂ ਅੱਜ ਜਿਹੜੇ ਅਸੀਂ ਉਦਘਾਟਨ ਕੀਤੇ ਆ। ਸਭ ਤੋਂ ਪਹਿਲਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੁੜਕਾ ਦੇ ਵਿੱਚ, ਜਿੱਥੇ ਇੱਕ ਕਮਰਾ 9,50,000 ਰੁਪਏ ਦੀ ਲਾਗਤ ਦੇ ਨਾਲ ਬਣ ਰਿਹਾ ਹੈਗਾ, ਬਹੁਤ ਹੀ ਸੁੰਦਰ ਤੇ ਅਤਿਆਧੁਨਿਕ ਜਿਹੜੇ ਆ ਉਹ ਕਿਸਮ ਦੇ ਨਾਲ ਤਿਆਰ ਹੋ ਰਿਹਾ। ਉਸੇ ਹੀ ਸਕੂਲ ਦੇ ਵਿੱਚ ਅੱਜ ਲਗਭਗ 1.25 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਟਾਇਲਟ ਵਾਸ਼ਰੂਮ ਦਾ ਜਿਹੜਾ ਹੈ ਅਸੀਂ ਓਪਨਿੰਗ ਕੀਤੀ ਹੈਗੀ ਆ, ਤੇ ਨਾਲ ਹੀ ਨਾਲ ਜਿਹੜਾ ਸੀਗਾ ਉੱਥੇ 7.5 ਲੱਖ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਰਿਪੇਅਰ ਮੇਨਟੇਨੈਂਸ ਸੀ, ਬਰਾਂਡੇ ਦੀਆਂ ਛੱਤਾਂ ਜਿਹੜੀਆਂ ਸੀ ਉਹ ਖਰਾਬ ਹੋ ਚੁੱਕੀਆਂ ਸੀਆਂ, ਕਮਰੇ ਦੀਆਂ ਛੱਤਾਂ ਖਰਾਬ ਹੋ ਚੁੱਕੀਆਂ ਸੀ, ਉਹਦਾ ਵੀ ਜਿਹੜਾ ਸੀ ਅੱਜ ਜਿਹੜਾ ਅਸੀਂ ਉਦਘਾਟਨ ਕੀਤਾ ਹੈਗਾ। ਸੋ ਨੈਕਸਟ ਜਿਹੜਾ ਸੀ ਪ੍ਰਾਇਮਰੀ ਸਕੂਲ ਜਿਹੜਾ ਰੁੜਕਾ ਆ, ਉਸ ਦੇ ਵਿੱਚ ਲਗਭਗ ਦੋ ਕਮਰੇ ਜਿਹੜੇ ਆ 15 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਉੱਥੇ ਤਿਆਰ ਹੋਏ ਆ, ਉਹਨਾਂ ਦਾ ਉਦਘਾਟਨ ਕੀਤਾ ਤੇ ਨਾਲ ਦੀ ਨਾਲ ਚਾਰ ਦੀਵਾਰੀ ਜਿਹੜੀ ਹੈਗੀ ਆ 4,75,000 ਰੁਪਏ ਦੀ ਤੇ ਰਿਪੇਅਰ ਮੇਨਟੇਨੈਂਸ ਜਿਹੜੀ ਸੀ 2,55,000 ਰੁਪਏ ਦੀ ਜਿਹੜੀ ਆ, ਉਸ ਦਾ ਜਿਹੜਾ ਉਦਘਾਟਨ ਕੀਤਾ ਹੈਗਾ। ਔਰ ਨਾਲ ਦੀ ਨਾਲ ਅੱਜ ਅਸੀਂ ਇਸ ਸਕੂਲ ਦੇ ਵਿੱਚ ਵੀ, ਜਿੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੁੜਕਾ ਜਿਹੜਾ ਹੈਗਾ ਫਾਰ ਬੁਆਏਜ਼, ਉੱਥੇ ਖੜ੍ਹੇ ਆ। ਇਸ ਦੇ ਵਿੱਚ ਵੀ ਲਗਭਗ 1.25 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਟਾਇਲਟ ਵਾਸ਼ਰੂਮ ਦਾ ਜਿਹੜਾ ਸੀ ਉਹਦਾ ਉਦਘਾਟਨ ਕੀਤਾ। ਸਰਕਾਰੀ ਪ੍ਰਾਇਮਰੀ ਸਕੂਲ ਇੱਕ ਮੁੰਡੇ ਆ, ਉੱਥੇ ਵੀ ਟਾਇਲਟ ਵਾਸ਼ਰੂਮ ਦਾ ਜਿਹੜਾ ਸੀਗਾ ਤੇ ਕੁਛ ਰਿਪੇਅਰ ਮੇਨਟੇਨੈਂਸ ਦਾ ਲਗਭਗ 3 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਅਸੀਂ ਅੱਜ ਉੱਥੇ ਉਦਘਾਟਨ ਕੀਤੇ ਹੈਗੇ ਆ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅਜੇ ਸਾਡਾ ਜਿਹੜਾ ਹੈਗਾ ਇਹ ਚਾਰ ਸਕੂਲ ਜਿਹੜੇ ਹੈਗੇ ਅਸੀਂ ਕੀਤੇ ਨੇ ਔਰ ਸਾਡੇ ਚਾਰ ਸਕੂਲ ਅੱਗੇ ਜਿਹੜੇ ਹੋਣ ਵਾਲੇ, ਜਿੱਥੇ ਲੱਖਾਂ ਰੁਪਏ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ, ਜਦੋਂ ਦੀ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ 2022 ਤੋਂ ਕੰਮ ਕਰ ਰਹੀ ਆ, ਸਿੱਖਿਆ ਵਿਭਾਗ ਦੇ ਵਿੱਚ ਇੱਕ ਬਹੁਤ ਹੀ ਵੱਡੀ ਤਬਦੀਲੀ ਲਿਆਂਦੀ ਹੈ, ਜਿੱਥੋਂ ਜਿਹੜੇ ਸਾਡੇ ਬੱਚੇ ਜਿਹੜੇ ਹੈਗੇ ਆ ਇਨਫਰਾਸਟ੍ਰਕਚਰ ਦੇ ਨਾਲ ਜੁੜੇ ਆ ਔਰ ਨਵੇਂ ਤਕਨੀਕੀ ਕਮਰਿਆਂ ਦੇ ਨਾਲ ਜੁੜੇ ਆ ਔਰ ਬਹੁਤ ਹੀ ਵਧੀਆ ਉੱਥੇ ਸ਼ਾਨਦਾਰ ਲਾਇਬ੍ਰੇਰੀਆਂ, ਪੰਜਾਬ ਦਾ ਹਰ ਇੱਕ ਸਕੂਲ ਜਿਹੜਾ ਹੈਗਾ ਬਾਊਂਡਰੀ ਵਾਲ ਦੇ ਨਾਲ ਜੋੜਿਆ। ਸੋ ਹਲਕੇ ਦੇ ਜਿੰਨੇ ਵੀ ਸਾਡੇ ਸਕੂਲ ਆ, ਸਾਰਿਆਂ ਨੂੰ ਬਾਊਂਡਰੀ ਵਾਲ ਹਰ ਪੱਖ ਤੋਂ ਜਿਹੜਾ ਮੁਕੰਮਲ ਆ। ਸੋ ਇਹ ਜਿਹੜੀ ਇੱਕ ਬਹੁਤ ਹੀ ਵੱਡੀ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ, ਜਿੱਥੇ ਬਦਲਦਾ ਪੰਜਾਬ ਜਿਹੜਾ ਹੈਗਾ ਉਹ ਕੰਮ ਹੋ ਰਿਹਾ ਆ। ਮੈਂ ਉੱਥੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਨੂੰ ਸਲੂਟ ਕਰਦਾ ਆ। ਔਰ ਨਾਲ ਦੀ ਨਾਲ ਇਹ ਵੀ ਆ ਕਿ ਇਹਨਾਂ ਬੱਚਿਆਂ ਦੇ ਲਈ, ਨੌਜਵਾਨਾਂ ਦੇ ਲਈ ਜਿੱਥੇ ਸਿੱਖਿਆ ਦੇ ਲਈ ਇੱਕ ਬਹੁਤ ਵੱਡਾ ਬਜਟ ਰੱਖਿਆ, ਉੱਥੇ ਨਾਲ ਦੀ ਨਾਲ ਸਪੋਰਟਸ ਦੇ ਵਿੱਚ ਵੀ 979 ਕਰੋੜ ਦਾ ਜਿਹੜਾ ਇਸ ਸਾਲ ਜਿਹੜਾ ਹੈਗਾ ਉਹ ਬਜਟ ਰੱਖਿਆ ਆ। ਉਹਦੇ ਵਿੱਚੋਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਆ ਪਿਛਲੇ ਜਿਹੜੀ ਆ ਓਲੰਪਿਕ ਤੇ ਏਸ਼ੀਅਨ ਗੇਮ ਆ, ਉੱਥੇ 20 ਮੈਡਲ ਆਏ ਸੀ। ਹੁਣ ਆਸ ਆ ਕਿ 979 ਕਰੋੜ ਦੇ ਬਜਟ ਦੇ ਨਾਲ ਉਹਨਾਂ ਬੱਚਿਆਂ ਨੂੰ ਉਤਸ਼ਾਹ ਮਿਲੇਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈਗੇ ਆ ਹੋਰ ਢੇਰ ਸਾਰੇ ਮੈਡਲ ਜਿਹੜੇ ਹੈਗੇ ਆਉਣਗੇ ਔਰ ਸਕੂਲਾਂ ਦੇ ਵਿੱਚੋਂ ਬਹੁਤ ਹੀ ਵਧੀਆ ਪੁੰਗਰਦੀ ਪਨੀਰੀ ਜਿਹੜੀ ਹੈ ਉਹ ਆ ਕੇ ਅੱਗੇ ਜਿਹੜਾ ਹੈਗਾ ਵਧੀਆ ਡਾਕਟਰ ਬਣਨਗੇ, ਵਧੀਆ ਇੰਜੀਨੀਅਰ ਬਣਨਗੇ ਔਰ ਉਹ ਦੇਸ਼ ਦਾ ਨਾਮ, ਸੂਬੇ ਦਾ ਨਾਮ, ਸਕੂਲਾਂ ਦਾ ਨਾਮ ਜਿਹੜਾ ਹੈਗਾ ਰੋਸ਼ਨ ਕਰਨਗੇ। ਉਹਨਾਂ ਹੀ ਬੱਚਿਆਂ ਦੇ ਵਿੱਚੋਂ ਜਿਹੜੇ ਹੈਗੇ ਆ ਫੋਗਾਟ ਵਰਗੀਆਂ ਲੜਕੀਆਂ ਜਿਹੜੇ ਹੈਗੇ ਆ, ਪੀਟੀ ਊਸ਼ਾ ਵਰਗੀਆਂ ਲੜਕੀਆਂ, ਸੁਨੀਤਾ ਵਿਲੀਅਮ ਵਰਗੇ ਜਿਹੜੇ ਹੈਗੇ ਆ ਸ਼ਖਸੀਅਤਾਂ ਜਿਹੜੀਆਂ ਉਹ ਹੋਣ ਜਾ ਰਹੀਆਂ। ਸੋ ਇਹ ਸਾਰੀ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਔਰ ਜਿਹੜਾ ਬਦਲਦੇ ਪੰਜਾਬ ਦੀ ਇੱਕ ਉਦਾਹਰਨ ਬਣ ਕੇ ਜਿਹੜਾ ਸਾਹਮਣੇ ਆਏਗਾ। ਸੋ ਮੈਂ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਸਮੁੱਚਾ ਸਟਾਫ, ਪ੍ਰਿੰਸੀਪਲ ਖੜ੍ਹੇ ਨੇ ਸਾਡੇ ਇੱਥੇ ਦੋਨਾਂ ਸਕੂਲਾਂ ਦੇ ਨਾਲ, ਸਾਡੇ ਨਾਲ ਪੰਚਾਇਤਾਂ ਖੜ੍ਹੀਆਂ ਨੇ, ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਤ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਲੀਡਰ ਸਾਹਿਬਾਨ ਖੜ੍ਹੇ ਨੇ। ਸਾਰਿਆਂ ਦੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਹੈਗਾ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਨੂੰ ਉੱਚਾ ਕਰਕੇ ਲੈ ਜਾਣਾ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਕਮਲ ਕਿਸ਼ੋਰ ਆ, ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਰੁੜਕਾ ਕਲਾਂ ਤੋਂ ਆ। ਤੇ ਸਾਡੇ ਸਕੂਲ ਨੂੰ 1,13,000 ਰੁਪਏ ਮਿਲੇ ਸੀ ਵਾਸ਼ਰੂਮ ਦੇ। ਜੀ। ਜੋ ਟਾਇਲਟ ਆਪਾਂ ਉਸਾਰੀ ਗਈ ਉਹਦੀ, ਜਿਹਦਾ ਅੱਜ ਉਦਘਾਟਨ ਕੀਤਾ ਜੀ।
ਜੀ, ਜੀ।
ਇਸ ਤੋਂ ਇਲਾਵਾ ਇਹ ਜਿਹੜਾ ਕਮਰੇ ਦਾ ਲੈਂਟਰ ਚੇਂਜ ਕੀਤਾ ਆਪਾਂ ਪਿੱਛੇ ਜੀ, 3000 ਸਕੁਏਅਰ ਫੁੱਟ ਦੇ ਕਰੀਬ ਲੈਂਟਰ ਉੱਪਰ ਚੱਕਿਆ। ਜੀ। ਨੀਵਾਂ ਜਿਹੜਾ ਸੀਗਾ, ਉਹਦੇ ਲਈ 7.5 ਲੱਖ ਦੇ ਕਰੀਬ ਰੁਪਏ ਆਇਆ ਸੀ ਜੀ। ਜੀ। ਹੁਣ ਇੱਕ ਨਵਾਂ ਕਮਰਾ ਉਸਾਰਨ ਵਾਸਤੇ 9,55,000 ਦੀ ਗ੍ਰਾਂਟ ਜਾਰੀ ਹੋਈ ਆ। ਠੀਕ ਹੈ। ਜਿਹੜਾ ਸਾਡਾ ਕਮਰਾ ਬਣ ਰਿਹਾ ਜੀ ਹੁਣ।
ਠੀਕ ਹੈ ਜੀ।
ਵੈਸੇ
ਇਹ ਜਿੱਦਾਂ ਡਿਵੈਲਪਮੈਂਟ ਸਕੂਲਾਂ ਦੀ ਹੋ ਰਹੀ, ਕੀ ਕਹਿਣਾ ਚਾਹੁੰਦੇ ਆ? ਬੱਚਿਆਂ ਨੂੰ ਕੀ ਮੈਸੇਜ ਹੈ ਤੇ ਜਿਹੜੇ ਪੇਰੈਂਟਸ ਉਹਨਾਂ ਨੂੰ ਕੀ ਮੈਸੇਜ ਹੈ?
ਸਰ ਜੀ, ਇਹਦਾ ਬਹੁਤ ਵਧੀਆ ਪ੍ਰਭਾਵ ਪੈ ਰਿਹਾ ਬੱਚਿਆਂ ਦੇ ਉੱਪਰ, ਕਿਉਂਕਿ ਸਾਡੇ ਸਕੂਲ ਜਿਹੜੇ ਹੁਣ ਪ੍ਰਾਈਵੇਟ ਸਕੂਲਾਂ ਤੋਂ ਕਿਸੇ ਗੱਲ ਤੋਂ ਵੀ ਘੱਟ ਨਹੀਂ ਰਹੇ। ਸਾਰੀਆਂ ਸਹੂਲਤਾਂ ਸਕੂਲਾਂ 'ਚ ਆ ਗਈਆਂ ਆ। ਬੜੇ ਬੜੇ ਪ੍ਰੋਜੈਕਟਰ ਲਗਾਤੇ ਸਰਕਾਰ ਨੇ, LED panel ਲਾਤੇ ਆ। ਹੁਣ ਅਸੀਂ ਬੱਚੇ ਦੀ ਪੜ੍ਹਾਈ ਆ ਉਹ ਡਿਜੀਟਲ ਤਰੀਕੇ ਨਾਲ ਕਰਾ ਰਹੇ ਹਾਂ। ਜੀ। ਇਹਦੇ ਨਾਲ ਬੱਚਿਆਂ ਦੇ ਬੜੀ ਵਧੀਆ ਪ੍ਰਭਾਵ ਪੈ ਰਿਹਾ, ਬੱਚੇ ਮਾਡਰਨ ਟੈਕਨੀਕ ਦੇ ਨਾਲ ਬੱਚੇ ਜਿਹੜੇ ਆ ਪੜ੍ਹ ਰਹੇ ਨੇ।
ਜੀ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਵਿਖੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਦੇ ਵੱਲੋਂ ਤਕਰੀਬਨ 23 ਲੱਖ ਰੁਪਏ ਦੇ ਨਾਲ ਸਰਕਾਰੀ ਕਾਰਜਾਂ ਨੂੰ ਲੋਕ ਅਰਪਿਤ ਕੀਤਾ ਗਿਆ, ਜਿਹਦੇ ਵਿੱਚ ਦੋ ਕਮਰੇ, ਬਾਉਂਡਰੀ ਵਾਲ ਤੇ ਕਮਰਿਆਂ ਦੀ ਰਿਪੇਅਰ ਸੀਗੀ।
ਕੀ ਮਾਣ ਮਹਿਸੂਸ ਕਰ ਰਹੇ ਹੋ?
ਸਰ, ਅਸੀਂ ਸਕੂਲ ਤਹਿਸੀਲ ਦਾ, ਜ਼ਿਲ੍ਹੇ ਦਾ ਇੱਕ ਨਮੂਨੇ ਦਾ ਸਕੂਲ ਹੈ।
ਡਿਵੈਲਪਮੈਂਟ ਹੋ ਰਹੀ ਹੈ ਸਰਕਾਰ ਵੱਲੋਂ।
ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਆਪਣੀ ਸਰਕਾਰ ਤੇ, ਆਪਣੇ ਨੁਮਾਇੰਦਿਆਂ ਤੇ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਆ। ਤੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਹਰਜੋਤ ਸਿੰਘ ਬੈਂਸ ਜੀ ਦਾ ਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, DO madam ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ, ਅਸੀਂ ਉਹਨਾਂ ਕਾਰਜਾਂ ਨੂੰ ਨੇਪਰੇ ਚਾੜ੍ਹ ਸਕੇ।
ਹਾਂਜੀ, ਮੈਂ ਰੋਸ਼ਨੀ ਅਮਰ, Government Co-Education Senior Secondary School as a principal officiate ਕਰਦੇ ਹਾਂ। ਔਰ ਸਾਡੇ ਬਾਉਂਡਰੀ ਵਾਲ ਦੀ ਗ੍ਰਾਂਟ ਸੀ 1.60 ਔਰ ਬॉयਜ਼ ਟਾਇਲਟ ਦੀ ਸੀ 1.18 ਸਰ।
ਸੋ ਅਸੀਂ ਇਹ ਜਿਹੜੀ ਪੁਰਜ਼ੋਰ ਇਹਨਾਂ ਦੇ ਯਤਨਾਂ ਸਦਕਾ ਔਰ ਆਪਣੇ ਸੀਐਮ ਸਾਹਿਬ ਭਗਵੰਤ ਸਿੰਘ ਜੀ ਮਾਨ ਔਰ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਜੀ ਬੈਂਸ ਔਰ ਪ੍ਰੇਮ ਸਰ, ਪ੍ਰਿੰਸੀਪਲ ਸਰ, ਬਹੁਤ ਸਾਲਾਂ ਤੋਂ ਜਾਣਦੇ ਆ, ਇਹਨਾਂ ਦੀ ਰਹਿਨੁਮਾਈ ਹੇਠ ਕੰਮ ਵੀ ਕੀਤਾ ਹੈਗਾ। ਸੋ ਇਹ ਪੰਜਾਬ ਸਿੱਖਿਆ ਕ੍ਰਾਂਤੀ ਦੀ ਜਿਹੜੀ ਲਹਿਰ ਇਹ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਜੋ ਕਿ ਸਾਡੀ ਸੁਸਾਇਟੀ ਦਾ, ਨੇਸ਼ਨ ਦਾ ਵੈਸੇ ਵੀ ਬੈਕਬੋਨ ਹੈ। ਸੋ ਇਹਦੇ ਲਈ ਅਸੀਂ ਬਹੁਤ ਹਾਮੀ ਭਰਦੇ ਹਾਂ, ਸ਼ਲਾਘਾ ਕਰਦੇ ਹਾਂ ਔਰ ਅੱਜ ਇਸ ਉਦਘਾਟਨ ਸਮਾਰੋਹ ਤੇ ਸਵਾਗਤ ਵੀ ਕਰਦੇ ਹਾਂ ਔਰ ਇਹਦੇ ਤੇ ਬਹੁਤ ਸਖਤੀ ਦੇ ਨਾਲ ਅਸੀਂ ਚੱਲ ਤਾਂ ਰਹੇ ਹੈਗੇ ਐਜ਼ ਅ ਐਜੂਕੇਸ਼ਨਿਸਟ। ਸੋ ਮੈਂ ਇਹੀ ਕਹੂੰਗੀ ਜੋ ਪਹਿਲਾਂ ਵੀ ਅਰਜ਼ ਕੀਤਾ ਸੀ ਕਿ इरादे जिनके चट्टान होते हैं, रास्ते उन्हीं के आसान होते हैं। अगर देखना है, ਇਹ ਸਾਡੀ ਬਹੁਤ ਪਰਸਨਲ ਫੇਵਰਟ ਵੀ ਹੈ ਔਰ ਇਹ ਸਾਰੇ ਜਸਟੀਫਾਈ ਕਰਦੇ ਆ ਕਿਉਂਕਿ ਇਹਨਾਂ ਨੇ ਪਹਾੜ ਖੋਦ ਕੇ ਆਪਣਾ ਰਾਹ ਜਿਹੜਾ ਇੱਥੇ ਤੱਕ ਬਣਾਇਆ ਹੈਗਾ ਕਿ अगर देखना है आपके उड़ने का अंदाज़ तो आसमां को और ऊंचा कर दो। ਸੋ ਐਜੂਕੇਸ਼ਨ ਹੈ ਹੀ ਐਨਲਾਈਟਨਮੈਂਟ। ਸੋ ਹਰ ਤਰ੍ਹਾਂ ਦੇ ਨਾਲ ਇਹ ਕੋਸ਼ਿਸ਼ ਸਾਡੀ ਇਹੀ ਹੈ ਕਿ माना कि अंधेरा घना है, दिया जलाना कहाँ मना है। ਸੋ ਐਜੂਕੇਸ਼ਨ ਦੇ ਜਿਹੜੇ ਇਹ ਦੀਵੇ ਜਗ੍ਹਾ ਜਗ੍ਹਾ ਜਲਾ ਰਹੇ ਨੇ, ਸੋ ਅਸੀਂ ਸ਼ੁਕਰਗੁਜ਼ਾਰ ਹਾਂ।
ਮੈਮ, ਜਿੱਦਾਂ ਡਿਵੈਲਪਮੈਂਟ ਦੇ ਵਿੱਚ ਸਿਆਣਿਆਂ ਨੇ ਕਿਹਾ ਵੀ ਨੀਂਹ ਮਜ਼ਬੂਤ ਹੈ ਤੇ ਬਿਲਡਿੰਗ ਮਜ਼ਬੂਤ ਹੋਵੇਗੀ।
ਬਿਲਕੁਲ।
ਤੇ ਚੱਲਦਾ ਕਾਫੀ, ਕੀ ਕਹਿਣਾ?
ਹਾਂਜੀ ਸਰ, ਬਿਲਕੁਲ, ਜਿਹੜੀ ਕਿਉਂਕਿ ਬੈਕਬੋਨ ਆਪਣੀ ਇਹ ਜਿਹੜਾ ਸਿੱਖਿਆ ਤੇ ਜ਼ਿਆਦਾ ਐਜੂਕੇਸ਼ਨ ਤੇ ਜ਼ੋਰ ਲਾ ਰਹੇ ਔਰ ਬਜਟ ਵੀ ਔਰ ਖਾਸ ਕਰਕੇ ਇਹ ਜਿਹੜੀਆਂ ਪੋਸਟਸ ਵੀ ਪੂਰੀਆਂ ਹੋਈਆਂ। ਸਾਡੇ ਵੀ ਚਾਰ ਜਿਹੜੇ ਟੀਚਰਸ ਹੈਗੇ ਆ, ਕਾਫੀ ਦੂਰੋਂ ਇੱਥੇ ਆ ਕੇ ਉਹਨਾਂ ਨੇ ਜੁਆਇਨ ਕੀਤਾ ਹੈਗਾ ਆ। ਸੋ ਬੇਸ ਤੋਂ ਬਿਨਾਂ ਤਾਂ ਪੋਸੀਬਲ ਨਹੀਂ, ਉਹਦੇ ਲਈ ਬੈਕਬੋਨ ਔਰ ਇਹ ਜਿਹੜਾ ਇੱਕ ਰੂਰਲ ਐਜੂਕੇਸ਼ਨ ਦੇ ਵਿੱਚ ਡਿਸਪਲਿਨ ਲਿਆਉਣਾ ਔਰ ਉਹਨੂੰ ਅਪਲਿਫਟ ਕਰਨਾ, that is most important. ਇਹ ਜਿਹੜਾ ਏਮ ਹੈਗਾ ਔਰ ਇਹ ਸਰਕਾਰ ਇਹਦੇ ਤੇ ਵੀ ਕਾਫੀ ਜ਼ੋਰ ਦੇ ਰਹੀ ਹੈ। ਹਰ ਸਰਕਾਰਾਂ ਕੋਸ਼ਿਸ਼ ਕਰਦੀਆਂ, ਪਰ ਇਹ ਸਿੱਖਿਆ ਤੇ ਜਿਹੜੀ ਇਹ ਇੱਕ ਕ੍ਰਾਂਤੀ, ਵਾਕਿਆ ਹੀ ਇੱਕ ਕ੍ਰਾਂਤੀ ਹੈਗੀ ਹੈ। Thank you so much sir, ਜੈ ਹਿੰਦ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਅਸੀਂ ਸਿੱਖਿਆ ਕ੍ਰਾਂਤੀ ਪੰਜਾਬ ਤੇ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਅਸੀਂ ਸਵੇਰ ਦੇ ਵੱਖ-ਵੱਖ ਸਕੂਲਾਂ ਦੇ ਵਿੱਚੋਂ ਦੀ ਵਿਚਰ ਰਹੇ ਹਾਂ। ਅਸੀਂ ਸਭ ਤੋਂ ਪਹਿਲਾਂ ਜਿਹੜਾ ਇਤਿਹਾਸਕ ਪਿੰਡ ਜਿਹੜਾ ਰੁੜਕਾ ਆ, ਰੁੜਕਾ ਦੇ ਸਕੂਲਾਂ ਦੇ ਵਿੱਚ ਅਸੀਂ ਅੱਜ ਜਿਹੜੇ ਅਸੀਂ ਉਦਘਾਟਨ ਕੀਤੇ ਆ। ਸਭ ਤੋਂ ਪਹਿਲਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੁੜਕਾ ਦੇ ਵਿੱਚ, ਜਿੱਥੇ ਇੱਕ ਕਮਰਾ 9,50,000 ਰੁਪਏ ਦੀ ਲਾਗਤ ਦੇ ਨਾਲ ਬਣ ਰਿਹਾ ਹੈਗਾ, ਬਹੁਤ ਹੀ ਸੁੰਦਰ ਤੇ ਅਤਿਆਧੁਨਿਕ ਜਿਹੜੇ ਆ ਉਹ ਕਿਸਮ ਦੇ ਨਾਲ ਤਿਆਰ ਹੋ ਰਿਹਾ। ਉਸੇ ਹੀ ਸਕੂਲ ਦੇ ਵਿੱਚ ਅੱਜ ਲਗਭਗ 1.25 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਟਾਇਲਟ ਵਾਸ਼ਰੂਮ ਦਾ ਜਿਹੜਾ ਹੈ ਅਸੀਂ ਓਪਨਿੰਗ ਕੀਤੀ ਹੈਗੀ ਆ, ਤੇ ਨਾਲ ਹੀ ਨਾਲ ਜਿਹੜਾ ਸੀਗਾ ਉੱਥੇ 7.5 ਲੱਖ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਰਿਪੇਅਰ ਮੇਨਟੇਨੈਂਸ ਸੀ, ਬਰਾਂਡੇ ਦੀਆਂ ਛੱਤਾਂ ਜਿਹੜੀਆਂ ਸੀ ਉਹ ਖਰਾਬ ਹੋ ਚੁੱਕੀਆਂ ਸੀਆਂ, ਕਮਰੇ ਦੀਆਂ ਛੱਤਾਂ ਖਰਾਬ ਹੋ ਚੁੱਕੀਆਂ ਸੀ, ਉਹਦਾ ਵੀ ਜਿਹੜਾ ਸੀ ਅੱਜ ਜਿਹੜਾ ਅਸੀਂ ਉਦਘਾਟਨ ਕੀਤਾ ਹੈਗਾ। ਸੋ ਨੈਕਸਟ ਜਿਹੜਾ ਸੀ ਪ੍ਰਾਇਮਰੀ ਸਕੂਲ ਜਿਹੜਾ ਰੁੜਕਾ ਆ, ਉਸ ਦੇ ਵਿੱਚ ਲਗਭਗ ਦੋ ਕਮਰੇ ਜਿਹੜੇ ਆ 15 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਉੱਥੇ ਤਿਆਰ ਹੋਏ ਆ, ਉਹਨਾਂ ਦਾ ਉਦਘਾਟਨ ਕੀਤਾ ਤੇ ਨਾਲ ਦੀ ਨਾਲ ਚਾਰ ਦੀਵਾਰੀ ਜਿਹੜੀ ਹੈਗੀ ਆ 4,75,000 ਰੁਪਏ ਦੀ ਤੇ ਰਿਪੇਅਰ ਮੇਨਟੇਨੈਂਸ ਜਿਹੜੀ ਸੀ 2 ਲੱਖ।